ਮੈਂ ਸਾਬਕਾ ਡੀਐਸਪੀ ਰਾਜਿੰਦਰਪਾਲ ਆਨੰਦ ਜੀ, ਐਂਟੀ ਟੈਰਰਿਸਟ ਫਰੰਟ ਤੋਂ, ਤੇ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਜੀ, ਇਹ ਵੀ ਐਡਵੋਕੇਟ ਨੇ, ਮੈਂ ਵੀ ਐਡਵੋਕੇਟ ਹਾਂ ਜੀ। ਅਸੀਂ ਮਿਲਣ ਆਏ ਜੀ। ਮੇਰੀ ਟੈਲੀਫੋਨ ਤੇ ਗੱਲ ਤੁਹਾਡੇ ਨਾਲ ਹੋ ਰਹੀ ਸੀ? ਤੁਸੀਂ ਵੀ ਐਡਵੋਕੇਟ ਨੇ? ਬੈਠੋ ਜੀ, ਬੈਠੋ।
ਜੇ ਮੰਨ ਲਓ ਦੋ ਪੁਲਿਸ ਵਾਲੇ ਕਿਤੇ ਖੜੇ ਹੁਣ, ਬੰਦਾ ਹੱਥ ਮਾਰ ਕੇ ਪੁੱਛ ਲੈਂਦਾ, ਭਈਆ ਤੁਸੀਂ ਕਰਦੇ ਕੀ ਪਏ ਹੋ? ਨਵੀਂ ਗੱਡੀ।
ਟਾਰਗੇਟ ਸੌਫਟ ਮਿਲ ਗਿਆ ਨਾ ਜਮਾਂ ਤੋਂ।
ਕਤਲ ਕਰਨ ਤੋਂ ਬਾਅਦ ਵੀ ਗੱਡੀ ਮਾਰੀ ਉਹਨਾਂ ਨੇ।
ਨਲਾਇਕੀ ਤਾਂ ਹੈਗੀ ਹੈ। ਅੱਛਾ, ਮੈਨੂੰ ਐ ਦੱਸੋ, ਇਸ ਘਟਨਾ ਤੋਂ ਪਹਿਲਾਂ ਕਦੇ ਆਪਾਂ ਪੁਲਿਸ ਨੂੰ ਰਿਪੋਰਟ ਕੀਤਾ ਸੀ ਵੀ ਸਾਨੂੰ ਧਮਕੀਆਂ ਆ ਰਹੀਆਂ ਨੇ ਉਹਦੇ?
6:30 ਤੱਕ
ਨਹੀਂ।
ਮੈਨੂੰ ਲੱਗਦਾ ਵਰਬਲੀ ਉਹਨੇ ਕਿਸੇ ਨੂੰ ਕਿਹਾ ਹੋਏਗਾ, ਰਿਪੋਰਟ ਨਹੀਂ ਲਿਖਾਈ।
ਅਸਲ 'ਚ ਮੈਨੂੰ ਐ ਲੱਗਦਾ ਹੈ ਵੀ ਉਹਨਾਂ ਨੇ ਇਹਨੂੰ ਗੱਲ ਨੂੰ ਸੀਰੀਅਸਲੀ ਨਹੀਂ ਲਿਆ ਵੀ ਮੈਂ ਕਿਹੜਾ ਕੋਈ ਦਾ ਕਿਸੇ ਦਾ ਵਿਗਾੜਿਆ। ਮਾੜਾ ਮੋਟਾ ਫੇਸਬੁੱਕ ਤੇ ਜੇ ਕਿਸੇ ਗਾਲੀ ਗਲੋਚ ਕਰਦਾ, ਰੋਜ਼ ਚੱਲਦਾ ਹੀ ਰਹਿੰਦਾ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਜਦੋਂ ਪੋਸਟ ਕਰਦੇ ਹੋਣਗੇ।
ਟਵਿੱਟਰ ਬੰਦੇ ਕਿੱਥੇ ਕਿੱਥੇ ਨਾ ਲਿੰਕ ਕਾਫੀ ਜਿੱਦਾਂ।
ਰਾਜੇ, ਉਹਨਾਂ ਨੇ ਕੋਈ ਸੋਸ਼ਲ ਮੀਡੀਆ ਤੇ ਕੋਈ ਐਸੀ ਪੋਸਟ ਪਾਈ ਸੀ ਹਿੰਦੂ ਤਬਕੇ ਦੇ ਹੱਕ ਦੇ ਵਿੱਚ? ਵਿਸ਼ਵ ਹਿੰਦੂ ਪ੍ਰੀਸ਼ਦ ਦੇ ਪ੍ਰਧਾਨ ਬਣੇ ਸੀ ਨਾ 3-4 ਮਹੀਨੇ ਪਹਿਲਾਂ?
ਮੈਨੂੰ ਆਪਣੇ ਹਿੰਦੂ ਦੀ ਗੱਲ ਰੱਖਦਾ ਸੀ ਲੋਕ।
ਨਹੀਂ, 3-4 ਮਹੀਨੇ ਪਹਿਲਾਂ ਬਣੇ ਸੀ ਪ੍ਰਧਾਨ।
ਬੀਜੇਪੀ IT cell ਦਾ ਤਾਂ ਪਹਿਲਾਂ
ਮੈਨੂੰ ਰਿਪੋਰਟ ਮਿਲੀ ਹੈ, 3 ਕੁ ਮਹੀਨੇ ਪਹਿਲਾਂ ਹੀ ਬਣੇ ਨੇ।
ਪ੍ਰਧਾਨ।
ਲੇਕਿਨ ਹਿੰਦੂਤਵ ਦੀ ਗੱਲ ਤਾਂ ਉਹ ਪਿਛਲੇ 10 ਸਾਲ ਤੋਂ, ਮੈਂ ਕਹਿੰਦਾ 8 10 9 8 ਸਾਲ ਤੋਂ ਐਕਟਿਵ ਸੀ ਫੁੱਲ, ਪੂਰਾ ਐਕਟਿਵ ਸੀ ਸੋਸ਼ਲ ਮੀਡੀਆ ਤੇ।
ਸੋਸ਼ਲ ਮੀਡੀਆ ਤੇ ਤਾਂ
ਹਿੰਦੂ ਦੀ ਗੱਲ ਕਰਨ ਕਰਕੇ, ਹਿੰਦੂ ਦੀ ਆਵਾਜ਼ ਹਾਂ, ਉਹ ਟਾਰਗੇਟ ਕਰ ਲਿਆ ਉਹ ਸੋਸ਼ਲ ਮੀਡੀਆ।
ਹਾਂ ਹਾਂ ਜਿਵੇਂ ਆਪਾਂ ਕਰਦੇ ਆ, ਆਪਾਂ ਵੀ ਕਰਦੇ। ਸੌਫਟ ਟਾਰਗੇਟ ਕਰਕੇ ਕਰ ਲਿਆ ਜੀ ਉਹਨਾਂ ਨੇ। ਦੂਜਿਆਂ ਤੋਂ ਤਾਂ ਡਰਦੇ ਨੇ, ਤਾਕਤ ਵਾਲੇ ਤੋਂ ਵੀ ਡਰਦੇ ਨੇ।
ਸਰ, ਪੁਲਿਸ ਹਸਪੀਟਲ ਵਿੱਚ ਪੁਲਿਸ ਨਹੀਂ ਆਈ 7 ਵਜੇ ਤੱਕ।
ਇਹ ਸੌਫਟ ਟਾਰਗੇਟ ਕਰ
ਮੈਂ 5 ਵਜੇ ਨੂੰ ਲੈ ਗਿਆ ਜੀ।
ਮਤਲਬ ਸਾਢੇ
7 ਵਜੇ ਤੱਕ ਪੁਲਿਸ ਨਹੀਂ ਆਈ।
7 ਵਜੇ ਤੱਕ।
ਪੁਲਿਸ ਨਹੀਂ ਆਈ।
7 ਵਜੇ ਤੱਕ ਨਹੀਂ ਆਈ।
ਲੇਕਿਨ ਹੁਣ ਮੈਂ ਪਰਸੋਂ ਰਾਤ ਨੂੰ ਭੈਣ ਜੀ ਡੀਜੀਪੀ ਸਾਹਿਬ ਦੀ ਫੇਸਬੁੱਕ ਤੇ ਨਾ ਸਟੇਟਮੈਂਟ ਪੜ੍ਹ ਰਿਹਾ ਸੀ, ਤੁਸੀਂ ਵੀ ਦੇਖੀ ਹੋਣੀ ਹੈ। ਮੈਂ ਇਹਨਾਂ ਨੂੰ ਵੀ ਪਾਈ ਉਹ ਕਹਿੰਦੇ ਵੀ ਅਸੀਂ ਫੜ ਲਏ ਨੇ, ਇਹਦੀਆਂ ਤਾਰਾਂ ਪਾਕਿਸਤਾਨ ਤੇ ਜਰਮਨ ਨਾਲ ਜੁੜੀਆਂ ਹੋਈਆਂ ਨੇ, ਬੰਦੇ ਸੀ।
ਦੇਖੀ ਹੈ, ਸਭ ਕੁਝ ਦੇਖਿਆ।
ਭਾਰਤ ਮਾਤਾ ਕੀ ਜੈ ਹੋ। ਮੈਂ ਤੁਹਾਡਾ ਆਪਣਾ ਰਾਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੂਬਾ ਪ੍ਰਧਾਨ Punjab Police Welfare Association Punjab, ਸੀਨੀਅਰ ਮੀਤ ਪ੍ਰਧਾਨ ਖੱਤਰੀ ਮਹਾਸਭਾ ਪੰਜਾਬ, ਸੀਨੀਅਰ ਮੀਤ ਪ੍ਰਧਾਨ ਆਲ ਇੰਡੀਆ ਐਂਟੀ ਟੈਰਰਿਸਟ Crime front Punjab. ਅੱਜ ਮੈਂ ਸਾਡੇ All India Anti Terrorist Crime Front ਦੇ ਨੈਸ਼ਨਲ ਪ੍ਰੈਜ਼ੀਡੈਂਟ ਜੋ ਮੇਰੇ ਨਾਲ ਖੜੇ ਨੇ, ਸ਼੍ਰੀ ਅਮਨ ਗਰਗ ਜੀ, ਜੋ ਸੀਨੀਅਰ ਐਡਵੋਕੇਟ ਵੀ ਨੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਸਾਡੀ ਐਂਟੀ ਟੈਰਰਿਸਟ ਫਰੰਟ ਦੀ ਟੀਮ ਕੁਝ ਦਿਨ ਪਹਿਲਾਂ ਹੋਏ ਹਿੰਦੂ ਨੇਤਾ ਸ਼੍ਰੀ ਵਿਕਾਸ ਪ੍ਰਭਾਕਰ ਬੱਗਾ ਜੀ ਦੇ ਕਤਲ ਦੇ ਸੰਬੰਧ ਵਿੱਚ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਹੈ। ਉਹਨਾਂ ਦੇ ਪਰਿਵਾਰ ਨੂੰ ਅਸੀਂ ਮਿਲੇ ਹੈ ਔਰ ਮਨ ਬਹੁਤ ਉਦਾਸ ਹੋਇਆ ਉਹਨਾਂ ਦੇ ਪਰਿਵਾਰ ਨੂੰ ਮਿਲ ਕੇ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਵਾਈਫ ਤੋਂ ਇਲਾਵਾ ਦੋ ਛੋਟੀਆਂ ਬੇਟੀਆਂ ਨੇ। ਇੱਕ ਬੇਟੀ ਦੀ ਉਮਰ 14 ਸਾਲ ਹੈ, ਇੱਕ ਬੇਟੀ ਦੀ ਉਮਰ 2 ਸਾਲ ਹੈ। ਸੋ ਪ੍ਰਭਾਕਰ ਜੀ ਇਹਨਾਂ ਬੱਚਿਆਂ ਨੂੰ ਛੱਡ ਕੇ ਇਸ ਦੁਨੀਆ ਤੋਂ ਰੁਖਸਤ ਹੋ ਗਏ ਨੇ। ਉਹਨਾਂ ਦਾ ਮਰਡਰ ਵਿਦੇਸ਼ਾਂ ਵਿੱਚ ਬੈਠੀਆਂ ਉਹ ਸ਼ਕਤੀਆਂ ਜਿਹੜੀਆਂ ਪੰਜਾਬ ਵਿੱਚ ਵਸਦੇ ਦੇ ਹਿੰਦੂਆਂ ਨੂੰ ਡਰਾਉਣਾ ਚਾਹੁੰਦੀਆਂ ਨੇ, ਹਿੰਦੂਆਂ ਨੂੰ ਇੱਥੋਂ ਪਲਾਇਨ ਕਰਨ ਲਈ ਮਜਬੂਰ ਕਰਨਾ ਚਾਹੁੰਦੀਆਂ ਨੇ, ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਤੋੜਨਾ ਚਾਹੁੰਦੀਆਂ ਨੇ, ਆਪਸੀ ਭਾਈਚਾਰੇ ਨੂੰ ਤੋੜਨਾ ਚਾਹੁੰਦੀਆਂ ਨੇ, ਉਹਨਾਂ ਨੇ ਇਹ ਸੁਪਾਰੀ ਕਿਲਿੰਗ ਕਰਾਈ ਹੈ, ਜਿਹੜੀ ਕਿ ਨਾ ਕਾਬਲੇ ਬਰਦਾਸ਼ਤ ਹੈ। ਅੱਜ ਅਸੀਂ ਆਪਣੀ ਜਥੇਬੰਦੀ ਨਾਲ ਇੱਥੇ ਨੰਗਲ ਚ ਆਏ ਹਾਂ, ਪਰਿਵਾਰ ਨੂੰ ਮਿਲੇ ਹਾਂ ਔਰ ਆਪਣੇ ਜਥੇਬੰਦੀ ਵੱਲੋਂ ਮੈਂ ਮੰਗ ਕਰਦਾ ਕਿ ਪੰਜਾਬ ਸਰਕਾਰ ਐਕਸ ਗ੍ਰੇਸ਼ੀਆ ਫੰਡ ਚੋਂ ਇਸ ਪਰਿਵਾਰ ਦੀ ਸੇਵਾ ਸੰਭਾਲ ਵਾਸਤੇ 1 ਕਰੋੜ ਰੁਪਇਆ ਜਾਰੀ ਕਰੇ ਔਰ ਇਹ ਸਾਡੇ ਭਰਾ ਨੂੰ, ਪ੍ਰਭਾਕਰ ਨੂੰ ਸ਼ਹੀਦ ਦਾ ਦਰਜਾ ਦੇਵੇ ਤੇ ਸਾਡੀ ਬੇਟੀ, ਜਿਹਦੀ ਕਿ ਪਹਿਲਾਂ ਕੰਟਰੈਕਟ ਬੇਸ ਤੇ ਹੈਲਥ ਡਿਪਾਰਟਮੈਂਟ ਵਿੱਚ ਉਹਨਾਂ ਨੇ 16 ਸਾਲ ਨੌਕਰੀ ਕੀਤੀ ਹੈ, ਹੈਲਥ ਡਿਪਾਰਟਮੈਂਟ ਦਾ ਤਜਰਬਾ ਹੈ, ਉਹਨਾਂ ਦੀ ਵਿੱਦਿਅਕ ਯੋਗਤਾ ਦੇ ਮੁਤਾਬਕ ਹੈਲਥ ਡਿਪਾਰਟਮੈਂਟ ਦੇ ਵਿੱਚ ਉਹਨਾਂ ਨੂੰ ਇੱਕ ਸਰਕਾਰੀ ਨੌਕਰੀ ਪੱਕੇ ਤੌਰ ਤੇ ਦਿੱਤੀ ਜਾਏ। ਇਹ ਮੰਗ ਸਾਰੀਆਂ ਹਿੰਦੂ ਜਥੇਬੰਦੀਆਂ ਵੱਲੋਂ ਵੀ ਹੈ, ਸਾਡੇ ਵੱਲੋਂ ਵੀ ਹੈ, ਪਰਿਵਾਰ ਵੱਲੋਂ ਵੀ ਹੈ। ਔਰ ਜਿਹੜਾ ਮੈਨੂੰ ਪਤਾ ਲੱਗਿਆ ਕਿ ਇਹ ਸਾਡੇ ਪ੍ਰਭਾਕਰ ਵੀਰ ਦਾ ਭੋਗ ਪਰਿਵਾਰ ਵੱਲੋਂ 23 ਤਰੀਕ ਨੂੰ ਪਾਇਆ ਜਾ ਰਿਹਾ ਹੈ। ਉਸ ਦਿਨ ਅਸੀਂ ਵੱਡਾ ਇਕੱਠ ਕਰਕੇ ਆਪਣੀ ਜਥੇਬੰਦੀ ਦਾ, ਦੂਸਰੀ ਹਿੰਦੂ ਜਥੇਬੰਦੀਆਂ ਨੂੰ ਨਾਲ ਲੈ ਕੇ, ਖਾਸ ਕਰਕੇ ਹਿੰਦੂ ਤਖਤ ਮੁਖੀ ਸ਼੍ਰੀ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਦੀ ਰਹਿਨਮਾਈ ਥੱਲੇ ਉਸ ਦਿਨ ਅਸੀਂ ਭੋਗ ਤੇ ਆ ਕੇ ਆਪਣੇ ਮਨ ਦੇ ਵਲਵਲੇ ਵੀ ਸਾਂਝੇ ਕਰਾਂਗੇ। ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ, ਭਾਰਤ ਮਾਤਾ ਕੀ ਜੈ ਹੋ।
ਅੱਜ ਮੈਂ ਆਪਣੀ All India Anti Terrorist Front ਦੀ ਪੂਰੀ ਟੀਮ ਨਾਲ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਸ਼੍ਰੀ ਰਾਜਿੰਦਰਪਾਲ ਆਨੰਦ, National Senior Vice President, All India Anti Terrorist Front, ਸਾਡੇ ਨਾਲ ਮੌਜੂਦ ਆਏ ਨੇ। ਅਸੀਂ ਨੰਗਲ ਦੇ ਵਿੱਚ ਜੋ ਸਾਡੇ ਇੱਕ ਵਿਕਾਸ ਪ੍ਰਭਾਕਰ ਬੱਗਾ ਜੀ, ਜੋ ਕਿ ਉੱਘੇ ਹਿੰਦੂ ਨੇਤਾ ਨੇ, ਉਹਨਾਂ ਦਾ ਪਿੱਛੇ ਜਿਹੇ ਹੀ ਕਤਲ ਕਰ ਦਿੱਤਾ ਗਿਆ ਸੀ ਉਹਨਾਂ ਦੀ ਇੱਕ ਛੋਟੀ ਜਿਹੀ ਕਨਫੈਕਸ਼ਨਰੀ ਦੀ ਦੁਕਾਨ ਦੇ ਵਿੱਚ ਵੜ ਕੇ। ਅਸੀਂ ਅੱਜ ਪਰਿਵਾਰ ਨਾਲ ਆਪਣਾ ਸਾਰਾ ਦੁੱਖ ਸਾਂਝਾ ਕੀਤਾ ਤੇ ਉਹਨਾਂ ਦਾ ਜੋ ਵੀ ਪਰਿਵਾਰ ਦਾ ਸਾਡੇ ਤੋਂ ਮੰਗ ਸੀਗੀ, ਜੋ ਸਰਕਾਰ ਤੋਂ ਮੰਗਣਾ ਚਾਹੁੰਦੇ ਨੇ, ਅਸੀਂ ਉਹਨਾਂ ਦੀ ਆਵਾਜ਼ ਬਣ ਕੇ ਇਹ ਆਵਾਜ਼ ਸਰਕਾਰ ਤੱਕ ਪਹੁੰਚਾਵਾਂਗੇ। ਇਸ ਪਰਿਵਾਰ ਦੇ ਵਿੱਚ ਜਦੋਂ ਅਸੀਂ ਇਹਨਾਂ ਨੂੰ ਮਤਲਬ ਮਿਲੇ ਆ ਤਾਂ ਦੇਖਿਆ ਕਿ ਦੋ ਛੋਟੀਆਂ ਬੱਚੀਆਂ ਨੇ, ਜਿਨ੍ਹਾਂ ਦੀ ਉਮਰ ਇੱਕ ਦੀ 14 ਸਾਲ ਹੈ ਤੇ ਇੱਕ ਦੀ 2 ਸਾਲ ਹੈ। ਪਰਿਵਾਰ ਵੱਲ ਦੇਖ ਕੇ ਬਹੁਤ ਹੀ ਇੱਕ ਤਰਸਯੋਗ ਕੰਮ ਸੀਗਾ, ਬਟ ਜਿਨ੍ਹਾਂ ਨੇ ਵੀ ਇਹ ਕਤਲ ਕੀਤਾ, ਅਸੀਂ ਭਾਰਤ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।